ਉੱਧਰ ਜਾਂਦਾ ਰਹਿੰਦਾ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ, ਡਾਲਾ ਵੀ ਨੇੜੇ ਹੀ ਰਹਿ ਜਾਂਦਾ। ਮੋਗੇ ਤੋਂ ਜਿਹੜਾ ਮੇਨ ਰੋਡ ਬਰਨਾਲੇ ਨੂੰ ਜਾਂਦਾ, ਉਹ ਰੋਡ ਦੇ ਉੱਪਰ ਵਸਿਆ ਹੋਇਆ ਪਿੰਡ ਹੈ ਬੁੱਟਰ ਕਲਾਂ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜਿਹੇ ਭਾਅ ਦੀਆਂ ਤਿੰਨ ਵਹਿੜਾਂ ਚੰਗੇ ਦੁੱਧ ਵਾਲੀਆਂ, ਦੋ ਗੱਭਣਾਂ ਤਿਆਰ ਵਹਿੜ, ਹੋ ਸਕਦਾ ਕੱਲ ਨੂੰ ਸੂ ਪੈਣ, ਹੋ ਸਕਦਾ 2 ਦਿਨ ਲੈ ਜਾਣ, ਤੇ ਇੱਕ ਤਾਜੀ ਸੂਈ ਸਵਾਈ। ਮੁੱਲ ਹੋਣਗੇ ਜਮਾਂ ਛੋਟੇ ਛੋਟੇ ਤੇ ਤਿੰਨੇ ਨਗ ਵਹਿੜ ਅੰਗ ਆ। ਇਹਨਾਂ ਦੇ ਵਿੱਚੋਂ ਗਾਂ ਟੈਪ ਬੁੱਢੀ ਜੀ ਕੋਈ ਵੀ ਨਹੀਂ, ਨਵਾਂ ਹਾਣ ਵਹਿੜਾਂ, ਜਾਇਜ਼ ਜੇ ਭਾਅ ਹੋਣਗੇ। ਇਨਫੋਰਮੇਸ਼ਨ ਲੈ ਦਿੰਦਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਦਾ। ਜਮਾਂ ਛੋਟੇ ਭਾਅ ਦੀਆਂ ਤਿੰਨ ਚੰਗੇ ਥਣ ਭਾਂਡੇ ਦੀਆਂ ਸਾਫ ਸੁਥਰੀਆਂ ਵਹਿੜਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਂ ਬਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਵਾ।
ਫੋਨ ਨੰਬਰ ਦੱਸ ਦੇ।
6284410416।
ਇੱਥੋਂ ਹੀ ਕਰ ਸ਼ੁਰੂ ਲਾ ਲੈ, ਇੱਕ ਨੰਬਰ ਤੋਂ।
ਇਹ ਬਈ ਤੀਜਾ ਸੂਆ ਵਾ, ਦਿਨ ਲੈ ਜੇ 2 ਲੈ ਜੇ 4 ਲੈ ਸਕਦੀ ਆ। ਤੇ ਸੀਲ ਠੰਡੀ ਬਹੁਤ ਆ ਵੈੜ, ਜਿਵੇਂ ਮਰਜ਼ੀ ਬੈਠੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਜਿਹਨਾਂ ਕੋਲੋਂ ਆਪਾਂ ਲਈ ਆ 20 ਕਿਲੋ ਦੱਸਿਆ ਉਹਨਾਂ ਨੇ ਦੂਜੇ ਸੂਏ ਦਾ। ਕੋਈ ਮੰਨ ਕੇ ਚੱਲ 20 ਮੰਨ ਕੇ ਲੈ ਲਵੇ, 18 ਮੰਨ ਕੇ ਲਵੇ, ਆਪਾਂ 18 19 ਕਿਲੋ ਮੰਨ ਕੇ ਲਈ ਆ।
ਵਹਿੜ ਵੱਡੀ ਆ।
ਹਾਂ, ਵੈੜ ਵੱਡੀ ਆ, ਉਹ ਚੋਈ ਚੂਈ ਚੰਗੀ ਆ ਵੈੜ ਦੀ।
ਕੱਢੀਏ ਬਾਹਰ ਨੂੰ। ਦੋਸਤੋ, ਪੂਰੇ ਵੱਡੇ ਕੱਦ ਵਾਲੀ ਵਹਿੜ ਆ। ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ 20 ਕਿਲੋ ਦੁੱਧ ਚੋਇਆ। ਐਡੀ ਵਹਿੜ ਨੂੰ 20 ਕਿਲੋ ਕੋਈ ਦੁੱਧ ਬਾਹਲਾ ਵੀ ਨਹੀਂ। ਬਾਕੀ ਦੁੱਧ ਤੁਹਾਨੂੰ ਵੀ ਪਤਾ ਭਰਾਵੋ, ਅੱਗੇ ਸੇਵਾ ਸੰਭਾਲਦਾ। ਜੇ ਇਹਨੂੰ ਵਧੀਆ ਫੀਡ ਪੈਂਦੀ ਆ ਤੇ ਜੇ ਕਿਤੇ ਸਾਈਲੇਜ ਵਾਲੇ ਘਰੇ ਚਲੀ ਜਾਂਦੀ ਆ, ਮਤਲਬ ਚਾਰ ਵਾਲੇ ਘਰੇ, ਤੇ 10 ਕਿਲੋ ਤੜਕੇ, 10 ਕਿਲੋ ਆਥਣੇ, ਕੋਈ ਦੁੱਧ ਬਾਹਲਾ ਨਹੀਂ, ਖੁੱਲਾ ਪਿਆ ਦੇਣਾ 20 ਕਿਲੋ। ਬਾਈ ਕਹਿੰਦਾ ਭਾਵੇਂ ਕੋਈ 18 ਮੰਨ ਕੇ ਲੈ ਲੇ, 20 ਮੰਨ ਕੇ ਲੈ ਲੇ।
ਵੈੜ ਵੱਡੀ ਬਹੁਤ ਆ, ਥਾਂ ਲੇਵੇ ਵਾਲੀ ਆ, ਚੋਈ ਚੂਈ ਚੰਗੀ ਆ, ਜਿਵੇਂ ਮਰਜ਼ੀ ਬੈਠੀ ਆ, ਬਾਕੀ ਢਿੱਲ ਬਹੁਤ ਆ।
ਹਾਂ, ਸੀਲ ਬਹੁਤ ਆ, ਰੂੰ ਵਰਗਾ ਹਵਾਨਾ, ਫੁੱਟ ਵਾਂਗੂ ਪਿੱਛੇ ਨੂੰ ਵੱਧ। ਦਿਨ ਜ਼ਰੂਰ ਤਿੰਨ ਲੈ ਜੇ, ਚਾਰ ਲੈ ਜੇ, ਤਿੰਨਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂਪੂ। ਬਾਕੀ ਤੁਹਾਨੂੰ ਪਤਾ ਹੀ ਆ, ਇਹ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਵਲ ਢਿੱਲਾਂ ਕੱਢ ਜਾਂਦੀਆਂ ਜਦੋਂ ਜ਼ੋਰ ਮਾਰਦੀਆਂ। ਥਣ ਪੂਰਾ ਚੰਗਾ, ਹੱਥੀ ਚੋਲੋ ਭਾਵੇਂ ਮਸ਼ੀਨ ਤੇ ਚੋਲੋ, ਮੋਟਾ ਥਣ ਦਾ ਸਾਈਜ਼ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਵੱਡੇ ਕੱਦ ਵਾਲੀ, ਤੀਜਾ ਸੂਆ, 18-20 ਕਿਲੋ ਨਾਰਮਲ ਖੁੱਲਾ ਦੁੱਧ ਪਿਆ ਦੇਣਾ। ਬਾਕੀ ਹੁਣ ਤੱਕ ਰੁੱਤ ਵਧੀਆ ਆ ਗਈ ਆ ਤੇ ਜੀ ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ, ਲੇਵਾ ਲਾਊ ਬਹੁਤ।
ਬਾਕੀ ਗਾਉਂ ਗਾਉਂ ਚੰਗੀ ਵੈੜ, ਗਾਉਂ ਵਰਗੀ ਆ, ਸੀਲ ਠੰਡੀ ਆ।
ਬਾਕੀ ਹੁਣ ਰੁੱਤ ਅੱਗੇ ਵਧੀਆ ਆ ਗਈ ਆ ਤੇ ਜੇ ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਨਾ ਦੇਵੇ, ਫਿਰ ਦੇਣਾ ਵੀ ਕਿਹੜੀ ਨੇ। ਜਾਇਜ਼ ਜਿਹਾ ਭਾਅ ਲਾ ਲੈ।
ਬਈ ਮੁੱਲ ਕਰਾਉਂਦਾ ਭਲਾ 70 ਕਰਾ ਲਾ, 62,000 ਚ ਮਾਨਤਾਨ ਕਰ ਦਿਆਂਗੇ।
ਹਾਂ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਭਾਵੇਂ 70 ਕਰਾ ਲਓ, 60 ਤੇ 2 62 ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾਅ, ਕਿਉਂਕਿ ਤੁਹਾਨੂੰ ਵੀ ਪਤਾ 10 10 12 12
ਕੋਈ ਹੁਣ ਪੰਜ ਚਾਰ ਦਿਨ ਕੱਚੀ ਕਰਕੇ ਹੀ ਆਪਾਂ ਜਦੋਂ ਤਿਆਰ ਹੋ ਗਈ ਵੈੜ ਭਲਾ 70 72,000 ਦੀ ਵੇਚ ਲਾ ਬੱਚਾ ਭਰਾ ਕੇ।
10 10 12 12 ਕਿਲੋ ਦੁੱਧ ਵਾਲੀਆਂ ਤਾਜ਼ੀਆਂ ਸੂਈਆਂ 50 50 ਹਜ਼ਾਰ ਦੀਆਂ ਵਹਿੜਾਂ ਵਿਕੀ ਜਾਂਦੀਆਂ। ਇਹਨੇ ਤਾਂ ਦੁੱਧ ਵੀ ਉਹਨਾਂ ਨਾਲੋਂ ਦੁੱਗਣਾ ਪਿਆਉਣਾ। 62,000 ਜਾਇਜ਼ ਹੀ ਮੁੱਲ ਹੈ, ਮਾਨਤਾਨ ਹੋ ਜੂ। 2 ਨੰਬਰ ਤੇ ਆ ਜਾ ਲਾਲੇ।
ਇਹ ਵੀ ਦੂਜਾ ਸੂਆ ਬਈ, ਸੀਲ ਠੰਡੀ ਬਹੁਤ ਆ ਜੀ, ਜਿਵੇਂ ਮਰਜ਼ੀ ਠੰਡੀ ਆ, ਕੋਈ ਵਾਸਤਾ ਨਹੀਂ।
ਨਗ ਜਿਹੜਾ ਮਰਜ਼ੀ ਲੈ ਲਓ, ਸਾਰੀਆਂ ਸੀਲ ਸਾਊ। ਵਲ ਢਿੱਲਾਂ ਇਹਦੇ ਲੇਵੇ 'ਚ ਵੀ ਕਾਫੀ ਬਾਕੀ ਆ।
ਚੁਆਈ ਵੀ ਬਹੁਤ ਚੰਗੀ ਆ।
ਕਿੰਨਾ ਕੱਢ ਜੂ ਲਾਲੇ?
ਦੁੱਧ ਯਾਰ 15-16 ਕਿਲੋ ਦੱਸਦੇ ਸੀਗੇ ਉਹ ਪਹਿਲੇ ਸੂਏ ਦਾ, 15-16 ਹੀ ਮੰਨ ਕੇ ਲਈ ਆ ਆਪਾਂ ਵੈੜ।
ਠੀਕ ਹੈ।
ਇਹ ਮੀਡੀਅਮ ਆ, ਬਾਹਲੀ ਵੱਡੀ ਨਹੀਂ ਆਪਾਂ ਕਹਿ ਦਈਏ।
ਕੱਢੀਏ ਬਾਹਰ ਨੂੰ। ਦੋਸਤੋ, ਇਹ ਇੱਕ ਨੰਬਰ ਪੂਰੇ ਵੱਡੇ ਕੱਦ ਵਾਲੀ ਹੈ, ਦੋ ਨੰਬਰ ਦੀ ਮੀਡੀਅਮ ਹਾਈਟ ਹੈ। ਉਹ ਹੈ ਪਲੀ ਪੁਲੀ ਬਹੁਤ ਆ, ਮੱਛ ਵਰਗੀ ਹੈ, ਚਾਰ ਚਪੇਰੋਂ ਇੱਕੋ ਜੀ ਪਈ ਹੈ, ਕ੍ਰਾਸ ਜਿਹਾ ਅੰਗ ਹੈ। ਜੇ ਕਿਸੇ ਨੇ ਵਧੀਆ ਫੈਟ ਵਾਲੀ ਵਹਿੜ ਲੈਣੀ ਆ, ਮਤਲਬ ਦੁੱਧ ਅਗਲਾ ਭਾਲਦਾ ਹੋਵੇ ਮੱਝਾਂ ਵਰਗਾ ਹੋਵੇ ਤੇ ਮੱਝ ਅਗਲੇ ਦੀ ਵੱਸੋਂ ਬਾਹਰ ਹੋਵੇ, ਕਿਉਂਕਿ ਮੱਝ ਤੁਹਾਨੂੰ ਵੀ ਪਤਾ ਲੱਖ ਦੇ ਆਸੇ-ਪਾਸੇ ਮੱਝ ਆਉਂਦੀ ਹੈ, ਦਰਮਿਆਨੀ ਚੰਗੀ ਸੁਨੱਖੀ ਤਾਂ ਲੱਖੋਂ ਬਾਹਰ ਦੀਆਂ ਗੱਲਾਂ, ਤੇ ਮੱਝਾਂ ਵਰਗਾ ਹੀ ਦੁੱਧ ਹੋਣਾ, ਨਾ ਇਹ ਗਰਮੀ ਮਨਾਵੇ ਨਾ ਇਹ ਠੰਡ ਮਨਾਵੇ, ਗਾ ਦੋਵੇਂ ਰੁੱਤਾਂ ਝੱਲਣ ਵਾਲੀ ਵਹਿੜ ਆ।
ਠੰਡੀ ਆ, ਕੋਈ ਵਾਸਤਾ ਨਹੀਂ, ਜਿੱਦਾਂ ਮਰਜ਼ੀ।
15-16 ਬਾਈ ਕਹਿੰਦਾ ਦਿੱਤਾ, 15-16 ਮੰਨ ਲਿਓ, 15-16 ਕਿਲੋ ਦੁੱਧ ਗੋਕੇ ਵਾਸਤੇ ਕੋਈ ਬਾਹਲਾ ਨਹੀਂ, ਰਾਜੀ ਵੱਛੀ ਆ, ਗੋਲੇ ਵਰਗੀ, ਫਿੱਟ ਫਿੱਟ ਲੇਵਾ, ਫਿਟਿੰਗ ਵਾਲਾ।
ਉਹ ਠੰਡੀ ਜਿਵੇਂ ਮਰਜ਼ੀ, ਜਿੱਧਰ ਦੀ ਮਰਜ਼ੀ ਬਹਿ ਜਾ ਲੈ, ਕੋਈ ਵਾਸਤਾ ਨਹੀਂ।
ਠੰਡੀ ਮਿੱਠੀ ਬਹੁਤ ਹੈ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜੇ ਅਗਲਾ, ਕੋਈ ਉਹ ਜਿਹਾ ਵੱਟਾ ਨਹੀਂ ਕੋਈ ਗਰਮ ਹੋਊਗੀ। ਫੁੱਲ ਸੀਲ ਸਾਊ, ਦੂਜਾ ਸੂਆ, 15-16 15-16 ਨਾਰਮਲ ਦੁੱਧ ਪਿਆ ਦੇਣਾ ਤੇ ਫੈਟ ਵੀ ਵਧੀਆ ਆਊਗੀ, ਕਿਉਂਕਿ ਸਾਹੀਵਾਲ ਦਾ ਕ੍ਰਾਸ ਜਿਹਾ, ਕਲਰ ਬਲੈਕ ਹੈ, ਮੱਝ ਵਰਗਾ ਦੁੱਧ ਆਊ, 6 6.5 ਨਾਰਮਲ ਫੈਟ ਆਊਗੀ। ਕਿੰਨੇ ਦੀ ਲਾਲੇ?
ਇਹ ਬਈ 50 ਚੋਂ ਮਾਨਤਾਨ ਕਰ ਦਿਆਂਗੇ ਯਾਰ।
ਲਓ ਜੀ, ਉਹੀ ਗੱਲ ਆ ਗਈ ਨਾ, ਫੰਡਰ ਮੱਝ ਵਾਲਾ ਮੁੱਲ ਆ 50,000 ਦੀ, ਤੇ ਦੁੱਧ 15-16 ਕਿਲੋ, 1.5 ਲੱਖ ਵਾਲੀ ਮੱਝ ਦਿੰਦੀ ਆ 15-16 ਕਿਲੋ ਦੁੱਧ, ਤੇ 50,000 ਦੀ ਦੇ ਦੇਣੀ ਆ। ਜੇ ਕੋਈ ਭੈਣ ਭਰਾ ਸਿਆਲੋ ਸਿਆਲ ਦੁੱਧ ਪੀ ਕੇ ਵੀ ਜਿੱਦਣ 3 ਮਹੀਨਿਆਂ ਦੀ ਗੱਭਣ ਹੋ ਜਾਂਦੀ ਹੈ, ਤੋਕੜ ਗੱਭਣ ਚੈੱਕ ਪਾਸ, 45,000 ਦੀ ਜਿਹਨੂੰ ਮਰਜ਼ੀ ਵੇਚਦੇ ਅਗਲਾ, ਕਿਉਂਕਿ 30 ਦੀ 35 35,000 ਦੀਆਂ ਕੱਲੀਆਂ ਤੋਕੜਾਂ 10-10 ਕਿਲੋ ਦੁੱਧ ਵਾਲੀਆਂ ਵਿਕੀ ਜਾਂਦੀਆਂ, ਤੇ 45,000 ਦੀ ਸਾਰਾ ਸੂਆ ਦੁੱਧ ਪੀ ਕੇ ਜਿੱਦਣ ਤੋਕੜ ਗੱਭਣ ਚੈੱਕ ਪਾਸ ਹੁੰਦੀ ਆ, 45,000 ਦੀ ਜਿਹਨੂੰ ਮਰਜ਼ੀ ਦੇ। ਤੇ ਅੱਜ ਮੁੱਲ ਕਿਹੜਾ? 50,000, ਤੇ 5,000 ਚ ਸਿਆਲੋ ਸਿਆਲ ਦੁੱਧ ਪਿਆ ਦੇ ਇਹਨਾਂ ਨੇ। ਉਹਦਾ ਮੈਂ ਵੈਸੇ ਦੱਸਿਆ ਕਿ ਜੇ ਕਿਸੇ ਨੇ ਵੇਚਣੀ ਵੀ ਹੋਵੇ ਤੋਕੜ ਗੱਭਣ ਕਰਕੇ, ਜਮਾਂ ਜਾਇਜ਼ ਭਾ। ਲਾਸਟ ਤੇ ਆ ਜਾ ਲਾਲੇ।
ਇਹ ਕੱਲ ਸ਼ਾਮ ਨੂੰ ਸੂਈ ਆ ਬਈ, 4 ਵਜੇ ਸੂਈ ਸੀ, 7 ਵਜੇ ਜੇਰ ਪੈ ਗਈ ਸੀਗੀ।
ਠੀਕ ਹੈ।
ਤੇ ਚੋਈ ਚੂਈ ਦੀ ਇੱਕ ਨੰਬਰ ਆ, ਜੇਰ ਦੀ ਆਪਣੇ ਕੋਲ ਵੀਡੀਓ ਹੈਗੀ ਆ, ਜਿਹੜਾ ਕੋਈ ਸੌਦਾ ਕਰੂਗਾ ਆਪਾਂ ਜੇਰ ਦੀ ਵੀਡੀਓ ਭੇਜ ਦਿਆਂਗੇ।
ਕਿੰਨਾ ਕੁ ਦੁੱਧ ਕੱਢ ਜੂ?
ਯਾਰ ਕੱਲ ਤਾਂ ਕੱਚੀ ਸੂਈ ਸੀ ਜਾਂ 3 ਕਿਲੋ ਹੀ ਜਮਾਂ ਸਾਫ ਉਵੇਂ ਹੀ ਕਰਤੀ ਸੀਗੀ। ਤੜਕੇ ਵੀ ਸਾਫ ਵਾਲਾ ਹੀ ਕੰਮ ਆ, ਜਾਣੀ ਕਿ ਬੌਲੀ ਇਹਦੇ ਥੱਲੇ ਹੁਣ ਹੋਊਗੀ 10 ਦੇ ਆਸੇ ਪਾਸੇ। ਕੱਲ ਦੀ ਸ਼ਾਮ ਦੀ 4 ਵਜੇ ਦੀ ਸੂਈ ਸੀ, ਕੋਈ ਦੋ ਡੰਗ ਚੋਲੇ, ਤਿੰਨ ਚੋਲੇ, ਕੋਈ ਚੱਕਰ ਨਹੀਂਗਾ।
ਠੀਕ ਹੈ।
ਚਵਾਈ ਓਕੇ ਆ, ਭਲਾ ਕੋਈ ਹੱਥ ਨਾ ਲਾਵੇ ਥਣਾਂ ਨੂੰ, ਭੂਰ ਛਿੱਟੇ ਦੀ ਗਾਰੰਟੀ ਆ, ਵੱਧ ਘੱਟ ਦੀ ਗਾਰੰਟੀ ਆ।
ਕੱਢੀਏ ਬਾਹਰ ਨੂੰ। ਦੋਸਤੋ, 10 ਕਿਲੋ ਬੌਲੀ ਕੱਲ ਦੀ ਸੂਈ ਥੱਲੇ ਤਿਆਰ ਹੈ, ਕੱਲ ਸ਼ਾਮ ਨੂੰ ਸੂਈ ਹੈ। ਕਈ ਤਾਂ ਪਹਿਲੀ ਚਵਾਈ 'ਚ ਸਾਫ਼ ਨਹੀਂ ਕਰਦੇ, ਮਤਲਬ ਖਾਲੀ ਨਹੀਂ ਕਰਦੇ, ਕਈ ਕਰ ਦਿੰਦੇ ਆ। ਬਾਈ ਕਹਿੰਦਾ ਆਪਾਂ ਤਾਂ ਕੱਲ ਹੀ ਖਾਲੀ ਕਰਤੀ ਸੀ।
ਖਾਲੀ ਐਂ ਕੀਤੀ ਸੀ ਇਹ ਨਾ, ਮਖਿਆਲ ਜਿਹਾ।
ਮਾਰੀ ਜਾਂਦੀ ਸੀਗੀ ਕੱਚੀ ਸੂਈ ਕਰਕੇ, ਗਾਣੇ ਜੀ ਨਹੀਂ ਸੀ ਲਾਇਆਗਾ।
ਠੀਕ ਹੈ।
ਉਹ ਤਾਂ ਜਿੰਨੀ ਸਾਫ਼ ਕਰਾਂਗੇ ਤਾਂ ਹੀ ਬਣਨੀ ਆ।
ਹਾਂ, ਜਿੰਨਾ ਪਸ਼ੂ ਸਾਫ਼ ਕੀਤਾ ਹੋਵੇ ਓਨਾ ਵੱਧ ਛੇਤੀ ਦੁੱਧ ਤੇ ਆਉਂਦਾ। 10 ਕਿਲੋ ਬੌਲਾ, ਸੁਬਾਹ ਵੀ ਸਾਫ਼ ਕਰਤੀ ਸੀ, ਤਿਆਰ ਹੈ। 17-18 ਕਿਲੋ ਦੁੱਧ ਨਾਰਮਲ ਰਾਛੀ ਜੀ ਸੇਵਾ ਤੇ ਇਹਨੇ ਪਿਆ ਦੇਣਾ। ਕਾਲੇ ਰੰਗ ਦੀ ਵੱਛੀ, ਪੂਰੀ ਭਾਰੀ ਨਰੋਈ ਨਿੱਗਰ ਜਾਨ ਵਾਲੀ ਵਹਿੜ ਡੰਗ ਹੈ। ਤੋਰਾ ਤੂਰਾ ਵੇਖ ਲਓ, ਘੋੜੀ ਵਾਂਗੂ ਜਾਂਦੀ। ਅੱਗੇ ਹੋਰ ਕਢਾ ਲਾ ਲੈ ਇਹਦਾ।
ਕੋਈ ਐ ਖੁਸ਼ਕ ਜੀ ਨਹੀਂ ਜਿਹੜੀ ਤੀਜੇ ਵਾਲੀ ਆਪਾਂ ਤੀਜੇ ਦੀ ਕਹਿੰਦੀ ਹੈ, ਤੀਜੇ ਵਾਲੀ ਵੀ ਵਹਿੜ ਹੀ ਆ, ਕਹਿਣ ਨੂੰ ਉਹ ਵੀ ਆਪਾਂ ਦੂਜੇ ਕਹਿੰਦੇ।
ਹਾਂ ਹਾਂ ਦੋਸਤੋ, ਇਹ ਗੱਲ ਇਹ ਮੁੰਡੇ ਦੀ ਸਿਫਤ ਆ। ਇੱਕ ਨੰਬਰ ਤੀਜਾ ਸੂਆ ਸੀ, ਤੀਜਾ ਸੂਆ ਕਿਹਾ ਬਾਈ ਕਹਿੰਦਾ, ਆਪਾਂ ਕਹਿਣ ਨੂੰ ਤਾਂ ਦੂਜਾ ਸੂਆ ਕਹਿੰਦੇ, ਜਿਵੇਂ ਜਿਹੜਾ ਸੂਆ ਹੈਗਾ ਬਾਈ ਉਹੀ ਦੱਸਦਾ, ਜੋ ਵਧੀਆ ਗੱਲ ਆ। ਕਈ ਭੈਣ ਭਰਾ ਮਾਰਦੇ ਨਿੱਕਾ ਮੋਟਾ ਝੂਠ, ਪਰ ਮਾੜੀ ਗੱਲ ਆ ਹਨਾ। ਜਿਹੜੀ ਚੀਜ਼ ਇਹਦਾ ਤੁਹਾਡੇ ਸਾਹਮਣੇ ਆ। ਹੁਣ ਆਹ ਤੋਰਾ ਵੇਖੋ ਕਿੰਨਾ ਚੰਗਾ ਵੱਛੀ ਦਾ, ਨਵਾਂ ਹਾਣ ਹੈ ਤਾਂ ਹੀ ਜਾਂਦੀ ਘੋੜੀ ਵਾਂਗੂ। ਤੇ ਜੇ ਇਹੀ ਪੰਜਵਾਂ ਛੇਵਾਂ ਸੂਆ ਹੋਵੇ ਤਾਂ ਫੇਰ ਤਾਂ ਲਾਂਘ ਹੀ ਮਸਾਂ ਪੱਟਦਾ ਜਾਨਵਰ, ਹੌਲੀ ਹੌਲੀ ਤੁਰਦਾ ਸੂਇਆਂ ਵਾਲਾ ਪਸ਼ੂ। ਦੂਜਾ ਸੂਆ ਨਵਾਂ ਹਾਣ ਵੱਛੀ ਆ, 17 ਪਿਆ ਜੇ 18 ਪਿਆ ਜੇ, ਖੁੱਲਾ ਦੁੱਧ ਪਿਆ ਦੇਣਾ।
ਚਵਾਈ ਚਬੂਈ ਦੀ ਓਕੇ ਆ, ਬਾਕੀ ਬੱਚੀ ਮਗਰ ਬਹੁਤ ਚੰਗੀ ਆ, ਜਰਸੀ ਬੱਚੀ ਆ।
ਅੱਛਾ, ਮਗਰ ਵੱਛੀ ਆ ਦੋਸਤੋ, ਬੱਚਾ ਮਗਰ ਵੱਛੀ ਆ, ਦੱਸਿਆ ਹੀ ਨਹੀਂ, ਜਰਸੀ ਵੱਛੀ।
ਹਾਂ, ਬੱਚੀ ਮਗਰ ਆ, ਬੱਚੀ ਬਹੁਤ ਚੰਗੀ।
ਵਧੀਆ ਸੇਵਾ ਕਰ ਲਓਗੇ, ਪੰਜਾਬ ਵਾਲੀ ਵੱਛੀ ਆ, ਪੂਰੀ ਵੱਡੀ ਵਹਿੜ ਤਿਆਰ ਹੋਊ। ਜਿਹੜੇ ਭੈਣ ਭਰਾ ਪੰਜਾਬ ਵਾਲੀ ਜਰਸੀ ਵੱਛੀ ਭਾਲਦੇ ਫਿਰਦੇ ਆ, ਤੇ ਕਈ ਤਾਂ ਉਹਨਾਂ ਨੂੰ ਹਿਮਾਚਲ ਵਾਲੀਆਂ ਹੀ ਦੇ ਜਾਂਦੇ ਆ, ਤੇ ਇਹ ਰੀਜਨਲ ਪੰਜਾਬ ਦੀ ਜੰਪਲ ਆ, ਤੇ ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ। ਹੁਣ ਤੋਂ ਹੀ ਇਹਨੂੰ ਤੜਕੇ ਹੱਥ ਨੇ ਕਿਲੋ ਕਿਲੋ ਅਗਲਾ ਦੁੱਧ ਛੱਡੇ, ਜਿੱਦਣ 15 ਕੁ ਦਿਨਾਂ ਦੀ ਹੋ ਗਈ ਤੇ ਉਦੋਂ ਨਾਲ ਫੀਡ ਪਾਉਣ ਲੱਗ ਜੇ ਪਾਈਆ ਪਾਈਆ, ਜਿਵੇਂ ਜਿਵੇਂ ਵੱਡੀ ਹੋਈ ਜਾਂਦੀ ਹੈ ਭੋਰਾ ਭੋਰਾ ਫੀਡ ਵਧਾਈ ਜਾਵੇ, ਤੇ ਖੀਰੀਆਂ ਸੂ ਪੈਂਦੀਆਂ। ਆਹ ਦੁੱਧ ਪਿਆਈ ਜਾਊਗੀ ਤੇ ਮਗਰ ਵੱਛੀ ਫ੍ਰੀ ਦੀ ਤਿਆਰ ਹੋ ਜੂ। ਖੀਰੀਆਂ ਸੂ ਪੈਂਦੀਆਂ, ਪੰਜਾਬ ਵਾਲੀ ਟੌਪ ਦੀ ਵੱਛੀ ਤਿਆਰ ਹੋਊ ਮਗਰ। ਤੇ ਵਹਿੜ ਇਹ ਵੀ ਪੂਰੀ ਚੰਗੀ ਆ, 17 18 17 18 ਖੁੱਲਾ ਦੁੱਧ ਪਿਆ ਜੂ, 10 ਕਿਲੋ ਬੌਲੀ ਤਿਆਰ ਹੈ। ਕੱਲ ਦੀ ਸੂਈ ਕਿੰਨੇ ਦੀ ਲਾਲੇ?
ਇਹਦਾ ਮੁੱਲ 62 58,000 ਚ ਮਾਣ ਤਾਣ ਕਰ ਦਿਆਂਗੇ।
ਲਓ ਜੀ, ਮੁੱਲ 62, 50 ਤੇ 8 58 ਚੋਂ ਮਾਨਤਾਨ ਹੋ ਜੂ। ਕੱਲ ਦੀ ਸੂਈ ਥੱਲੇ 10 ਕਿਲੋ ਕੰਡੇ ਵਾਲੀ ਬੌਲੀ ਆ। ਖਾਸ ਗੱਲ ਆ ਯਾਰ, ਮਗਰ ਜਰਸੀ ਵੱਛੀ ਆ ਬਦਾਮੀ ਰੰਗ ਦੀ, ਪੰਜਾਬ ਵਾਲੀ। ਜਿਹੜੇ ਭੈਣ ਭਰਾ ਭਾਲਦੇ ਹੁੰਦੇ ਆ ਨਾ ਜਰਸੀ ਵੱਛੀ ਬਈ ਲੈਣੀ ਪੰਜਾਬ ਵਾਲੀ, ਉਹਨਾਂ ਵਾਸਤੇ ਖਾਸ ਵੀਡੀਓ ਹੋਊ ਸੂਈ ਸਵਾਈ। ਤੇ 2 ਨੰਬਰ ਦਾ ਵੀ ਮੁੱਲ ਜਮਾਂ ਲੋਟ ਹੀ ਆ, 50,000 ਦੀ ਇਹ ਦੇ ਦੇਣੀ ਆ। ਤੋਕੜ ਗੱਭਣ ਜਿੱਦਣ 2.5 ਮਹੀਨਿਆਂ ਦੀ ਹੋ ਗਈ, 3 ਦੀ ਹੋ ਗਈ, ਜਦੋਂ ਮਰਜ਼ੀ 45,000 ਦੀ ਵਹਿੜ ਵੇਚ ਲੇ। ਤੇ 5000 ਚ ਤੇ ਕਿਹਨੇ ਦੁੱਧ ਪਿਆਉਣਾ, ਕਿਸੇ ਨੇ ਨਹੀਂ ਦੇਣੀ। ਜਮਾਂ ਜਾਇਜ਼ ਮੁੱਲ 50 ਦੀ, ਉਹ 58 ਦੀ। ਆਹ ਵੱਧ ਦੁੱਧ ਵਾਲੀ ਆ, 20 ਕਿਲੋ ਵਾਂਗੂ ਦੁੱਧ ਪਿਆ ਜੂ, ਇਹ 62,000 ਦੀ। ਕਹਿਣ ਨੂੰ ਤਾਂ ਬਾਈ ਕਹਿੰਦਾ ਭਾਵੇਂ ਦੂਜਾ ਕਹਿ ਦਈਏ, ਪਰ ਸਹੀ ਤੀਜਾ ਸੂਆ। ਅਗਲੇ ਨੇ ਆਪਾਂ ਨੂੰ ਤੀਜਾ ਕਹੀ ਆ, ਆਪਾਂ ਤੀਜਾ ਕਹਿ ਕੇ ਦੇਣੀ ਆ। ਤੇ ਕਈ ਇੱਕ ਦੋਵਾਂ ਸੂਇਆਂ ਦਾ ਝੂਠ ਮਾਰ ਜਾਂਦੇ, ਕਈ ਤਾਂ ਚਾਰਾਂ ਚਾਰਾਂ ਸੂਇਆਂ ਦਾ ਵੀ ਮਾਰ ਜਾਂਦੇ ਆ। ਵੇਖਣ ਨੂੰ ਵਹਿੜ ਵਾਂਗ ਹੀ ਲੱਗਦੀ ਆ, ਪਰ ਬਾਈ ਕਹਿੰਦਾ ਆਪਾਂ ਨੂੰ ਤੀਜਾ ਕਿਹਾ, ਆਪਾਂ ਵੀ ਤੀਜਾ ਕਹਾਂਗੇ। ਇਮਾਨਦਾਰੀ ਆ, ਵਧੀਆ ਗੱਲ ਹੈ।
ਜ਼ਰੂਰੀ ਨਹੀਂ ਕਿ ਝੂਠ ਮਾਰ ਕੇ ਹੀ ਬਾਹਲਾ ਨਫਾ ਮਿਲਦਾ, ਸਾਫ ਸੁਥਰਾ ਇਮਾਨਦਾਰੀ ਨਾਲ ਵੀ ਨਫਾ ਵਧੀਆ ਮਿਲਦਾ।
ਹੁਣ ਬਾਈ ਆਪਣੇ ਕੋਲ ਵੇਚਣ ਵਾਲੀ ਲਈ ਜਾਂਦੇ ਆ, ਅੱਜ ਪੰਜ ਸੀਗੀਆਂ, ਦੋ ਵਹਿੜਾਂ ਵੇਚਣ ਵਾਲੀ ਲਗਾਏ ਆ, ਠੀਕ ਹੈ ਕਿ ਨਹੀਂ? ਤੇ ਜੇ ਆਪਣਾ ਉਹ ਜਿਹਾ ਵੱਢਣ ਵਾਲਾ ਕੰਮ ਹੋਵੇ, ਅਗਲਾ ਆਉਂਦਾ ਨਹੀਂ ਇੱਕ ਵਾਰੀ ਲੈ ਕੇ, ਠੀਕ ਹੈ ਕਿ ਨਹੀਂ?
ਹਾਂ, ਇਹ ਤਾਂ ਗੱਲ ਹੈਗੀ ਆ ਦੋਸਤੋ।
ਇੱਕ ਕੱਲ ਦਿੱਤੀ ਆ, ਦੋ ਅੱਜ ਦਿੱਤੀਆਂ, ਵੇਚਣ ਵਾਲੇ ਬੰਦੇ ਨੂੰ ਹੀ ਦਿੱਤੀਆਂ ਗਾਂ।
ਕੱਲ ਮੈਨੂੰ ਦੁਪਹਿਰੇ ਫੋਨ ਆਇਆ ਸੀ ਲਾਲੇ ਦਾ ਕਿ ਹਿੰਮਤ ਵੀਰ ਆਪਾਂ ਵੀਡੀਓ ਬਣਾਉਣੀ ਆ। ਮੈਂ ਪੁੱਛਿਆ ਕਿੰਨੇ ਜਾਨਵਰ ਆ, ਕਹਿੰਦਾ 5 ਆ। ਤੇ ਕੱਲ ਸਮਾਂ ਲੱਗਿਆ ਨਹੀਂ, ਅੱਜ ਐ ਕੱਲ ਇੱਕ ਸ਼ਾਮ ਹੀ ਵੀਡੀਓ ਪਸ਼ੂ ਵੇਚਤਾ ਸੀ, ਇੱਕ ਅੱਜ ਵੇਚਤਾ, ਦੋ ਜਾਨਵਰ ਵਿਕ ਗਏ ਸੀ, ਤਿੰਨ ਰਹਿ ਗਏ ਆ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।